ਲੋਕਾਂ ਦੀ ਇਹ ਬਰਕਤਾਂ ਗੁਰੂ ਅਮਰਦਾਸ ਜੀ ਪ੍ਰਾਪਤ ਹੋਈਆਂ। ਸੇਵਾ ਕਰਤ ਹੋਏ ਨਿਹਕਾਮੀ ਤੇ ਸੋਧ
ਪ੍ਰਾਪਤ ਸੁਆਮੀ।
ਸੁਆਮੀ ਪ੍ਰਾਪਤ ਹੋਇਆ ਨਾ, ਆਪ ਸੁਆਮੀ ਬਣ ਗਏ। ਪਾਰਸ ਨੂੰ ਪਰਸ ਕੇ ਲੋਹੇ ਤੋਂ ਸੋਨਾ ਤੇ ਬਣਦਾ ਸੁਣਿਆ, ਪਰ ਇਹ ਗੁਰੂ ਗੁਰ ਪਾਰਸ ਹਮ ਲੋਹ, ਇਹ ਐਸਾ ਪਾਰਸ ਹੈ ਜਿਹਨੂੰ ਪਾਰਸ ਨੂੰ ਪਰਸ ਕੇ, ਜਿਸ ਪਾਰਸ ਨੂੰ ਪਰਸ ਕੇ ਗੁਰੂ ਅਮਰਦਾਸ ਜੀ ਨੱਬੇ ਬਾਨਵੇਂ ਸਾਲ ਦੀ ਉਮਰ ਜਾਂ ਲਾ ਲਓ ਚੁਹੱਤਰ ਸਾਲ ਦੀ ਉਮਰ ਜਾਂ ਸੱਠ ਸਾਲ ਦੀ ਉਮਰ 'ਚ ਇੱਧਰ ਨੂੰ ਆਏ ਸਨ, ਉਹ ਪਾਰਸ ਬਣ ਗਏ। ਆਖੋ ਵਾਹਿਗੁਰੂ ਵਾਹਿਗੁਰੂ। ਇਸ ਘਰ ਵਾਸਤੇ ਅੱਜ ਬੜਾ ਮਹਾਨ ਦਿਨ ਆ। ਆਖੋ ਵਾਹਿਗੁਰੂ। ਇੱਕ ਤੇ ਉਹ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ, ਉਹਨਾਂ ਨੂੰ ਯਾਦ ਕਰ ਰਹੇ ਹੋ, ਸੰਗਤਾਂ ਦੇ ਚਰਨ ਪਏ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ। ਵੇਖੋ, ਮੈਂ ਮੈਨੂੰ ਮਾਫ ਕਰ ਦਿਓ, ਮੈਂ ਬਿਲਕੁਲ ਬਲਾਈਂਡ ਬੈਠਾ ਸਾਂ, ਮੈਨੂੰ ਕੁਛ ਨਹੀਂ ਪਤਾ, ਮੈਨੂੰ ਕੁਛ ਨਹੀਂ, ਮੈਂ ਵੀ ਆਪ ਜੀ ਮੈਨੂੰ ਅਚਨਚੇਤ ਤੁਹਾਂ ਸੰਗਤ ਸੇਵਾ ਦੇਣੀ ਆ, ਤੇ ਮੈਂ ਅਚ ਮੈਂ ਲਗਭਗ ਤੁਹਾਡੇ ਚਰਨਾਂ ਦਾ ਆਸਰਾ ਲੈ ਕੇ ਬਚਨ ਕਰ ਰਿਹਾ, ਕਿਉਂਕਿ ਪਿੱਛੋਂ ਕੋਈ ਤਿਆਰੀ ਹੋਵੇ ਨਾ ਬੰਦੇ ਦੀ, ਘਰੋਂ ਮੈਂ ਗੱਡੀ 'ਚ ਬਹਿਣ ਲੱਗਾ ਹੀ ਕੋਈ ਦਿਮਾਗ 'ਚ ਸੋਚਦਾ ਕਿ ਮੈਂ ਆਹ ਬਚਨ ਕਰਨਾ। ਇਸ ਕਰਕੇ ਗਿਆਨੀ ਜੀ ਜਿੰਨਾ ਚਿਰ ਨਹੀਂ ਨਾ ਆਉਂਦੇ, ਓਨਾ ਚਿਰ ਮੈਂ ਆਪ ਦੇ ਚਰਨ ਪਰਸਾਂਗਾ। ਇਸ ਘਰ ਤੇ ਕਿਉਂ ਮਹਾਨ ਦਿਹਾੜਾ? ਤੇ ਮੈਂ ਕਈ ਵਾਰੀ ਬੇਨਤੀ ਕਰਨਾ ਹੁੰਦਾ ਵੀ ਅਸੀਂ ਨਾ ਦਰਖਾਸਤਾਂ ਰੱਖਦੇ ਹਾਂ ਗੁਰੂ ਗ੍ਰੰਥ ਸਾਹਿਬ ਅੱਗੇ, ਜਿਨ੍ਹਾਂ ਦੇ ਭਾਗ ਬੜੇ ਉੱਚੇ ਹੁੰਦੇ ਆ ਉਹਨਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਹਰੇ ਪੈਨ ਨਾਲ ਸਾਈਨ ਕਰ ਦਿੰਦੇ ਆ। ਭਾਵ ਬਿਰਥੀ ਕਦੇ ਨਾ ਹੋਵਈ ਨਾਨਕ ਜੋਰ ਗੋਬਿੰਦ ਕਾ।
ਜਨ ਕੀ ਅਰਦਾਸ,
ਉਹ ਜੋ ਅਰਦਾਸ ਪ੍ਰਵਾਨ ਹੋ ਜਾਂਦੀ ਆ, ਤੇ ਅਸੀਂ ਕਹਿੰਦੇ ਆ ਵੀ ਆਹ ਤੇ ਅਰਦਾਸ ਪ੍ਰਵਾਨ ਹੋ ਗਈ ਆ, ਤੇ ਕਈ ਵਾਰੀ ਅਸੀਂ ਫਿਰ ਸ਼ਰਮਿੰਦੇ ਹੁੰਦੇ ਆ ਜਿਹੜਾ ਚਾਰ ਚਾਰ ਪੰਜ ਪੰਜ ਸਾਲ ਸਾਡੀ ਕੋਈ ਅਰਦਾਸ ਪ੍ਰਵਾਨ ਨਹੀਂ ਨਾ ਹੁੰਦੀ, ਜਿੱਥੇ ਕਿਤੇ ਹੈਗੇ ਨੇ ਮੇਰੇ ਕੋਲ ਸਬੂਤ। ਇਸ ਘਰ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਵਿੱਚ ਕੁਝ ਅਸੀਂ ਸਿੰਘ ਆਏ ਸਾਂ, ਨਾਲੇ ਤੇ ਇਹਨਾਂ ਨੂੰ ਹਾਂ ਸਹਿਜ ਪਾਠ ਪ੍ਰਾਰੰਭ ਕਰਾਇਆ ਸੀ, ਨਾਲੇ ਭੈਣ ਜੀ ਨੇ ਪਤਾ ਨਹੀਂ ਕੀ ਸ਼ਰਧਾ ਸੀ ਇਹਨਾਂ ਦੀ, ਕਹਿੰਦੇ ਵੀ ਵੀਰ ਜੀ ਅਰਦਾਸ ਕਰੋ ਕਿ ਮੈਨੂੰ ਪੋਤਰੇ ਦੀ ਦਾਤ ਮਿਲੇ। ਆਖੋ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਉਹ ਵੀ ਕੁਦਰਤੀ ਮੈਨੂੰ ਗੇਟ ਤੇ ਮਿਲ ਪਏ ਤਾਂ ਚੇਤਾ ਆਇਆ ਵਾ, ਮੈਨੂੰ ਨਹੀਂ ਸੀ ਚੇਤਾ ਇਸ ਗੱਲ ਦਾ। ਉਹਨਾਂ ਦੱਸਿਆ ਕਿ ਵੀਰ ਜੀ ਤੁਸੀਂ ਅਰਦਾਸ ਕੀਤੀ ਸੀ ਤੇ ਮੈਨੂੰ ਪੋਤਰਾ ਮਿਲਿਆ, ਅੱਜ ਉਹਦਾ ਜਨਮ ਦਿਨ ਆ। ਆਖੋ ਵਾਹਿਗੁਰੂ, ਕਿਉਂਕਿ ਇਹ ਪਰਿਵਾਰ ਨੂੰ ਵਧਾਈਆਂ ਦਈਏ ਨਾ। ਆਖੋ ਵਾਹਿਗੁਰੂ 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 ਵਾਹਿਗੁਰੂ। ਕਿਉਂਕਿ ਵਾਹਿਗੁਰੂ ਕੀ ਆ ਭਲਾ? ਪਾਰ ਜਾਤੇ ਹਰ ਕੋ ਸਨਾਤਨ ਧਰਮ ਅਨੁਸਾਰ ਪੰਜ ਦਰਖਤ ਨੇ ਸਵਰਗ ਦੇ, ਜਿਨ੍ਹਾਂ 'ਚ ਇੱਕ ਪਾਰ ਜਾਤ ਆ, ਪਾਰ ਜਾਤ ਆਂਦੇ ਉਹਦੇ ਥੱਲੇ ਬਹਿ ਕੇ ਜੋ ਮੰਗ ਲਓ ਮਿਲਦਾ। ਤੇ ਗੁਰੂ ਅਰਜਨ ਦੇਵ ਨੇ ਕਹਿ ਦਿੱਤਾ ਮੈਂ ਤੁਹਾਨੂੰ ਪਾਰ ਜਾਤ ਦੇ ਦੇਣਾ, ਆਖੋ ਵਾਹਿਗੁਰੂ ਵਾਹਿਗੁਰੂ। ਆ ਜੇ ਪਾਰ ਜਾਤ ਇਹ ਹਰ ਕੋ ਨਾਮ, ਬਸ ਤੁਸੀਂ ਆਹ ਗੱਲ ਕਰਿਆ ਕਰੋ ਤੇ ਹੋਰ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਅੱਗੇ ਕੀ ਕਿਹਾ? ਕਹਿੰਦੇ ਕਾਮ ਧੇਨ ਹਰ ਹਰ ਗੁਣ ਗਾਮ। ਤੇ ਜਿਵੇਂ ਕੁਝ ਗੁਰਸਿੱਖਾਂ ਦੀ, ਕੁਝ ਸੱਜਣਾਂ ਦੀ, ਕਿਉਂਕਿ ਭਾਰਤ ਬਹੁਤ ਤਰ੍ਹਾਂ ਦੇ ਜੀਆਂ ਦਾ ਇੱਕ ਸੁਮੇਲ ਆ, ਜਿਨ੍ਹਾਂ ਨੂੰ ਕਾਮ ਧੇਨ ਗਊ ਤੇ ਭਰੋਸਾ ਹੈ। ਤੇ ਗੁਰੂ ਜੀ ਨੇ ਬਾਣੀ 'ਚ ਵੀ ਲਿਖਿਆ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੇ ਵਸ ਹੈ ਕਾਮ ਧੇਨ। ਆਂਦੇ ਜਿਹਦੇ ਵਸ ਵਿੱਚ ਉਹ ਕਾਮ ਧੇਨ ਗਊ ਆ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੇ ਆਖੋ ਵਾਹਿਗੁਰੂ ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ।
ਮੇਰੇ ਮਨਾ। ਵਾਹਿਗੁਰੂ।
ਜੇ ਤੂੰ ਵਾਹਿਗੁਰੂ ਕਹੇਗਾ ਨਾ, ਇਹ ਨਾ ਕਹਿ ਕੇ ਲੰਘ ਜਾ ਕਰਕੇ ਜਿੰਨੀ ਨਾਮ ਧਿਆਇਆ ਗਏ ਮਸਕਤ ਘਾਲ, ਲੰਘ ਨਾ ਜਾਇਆ ਕਰ। ਤੈਨੂੰ ਭਰੋਸਾ ਹੋਵੇ ਕਿ ਮੈਂ ਅੱਜ ਸੰਗਤ 'ਚ ਬਹਿ ਕੇ ਵਾਹਿਗੁਰੂ ਆਖਿਆ ਤੇ ਮੇਰਾ ਮੁਖ ਉਜਲ ਹੈ। ਆਖੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ। ਫਿਰ ਕਿਆ? ਜੈ ਹਰ ਸਿਮਰਨ ਭਇਆ। ਆਖੋ ਵਾਹਿਗੁਰੂ ਜਿੱਥੇ ਬਹਿ ਕੇ ਤੁਸੀਂ ਵਾਹਿਗੁਰੂ ਆਖਿਆ, ਇਹਦਾ ਮਤਲਬ ਇਹ ਆ ਜੈ ਹਰ ਸਿਮਰਨ ਭਇਆ, ਆਂਦੇ ਉੱਥੋਂ ਦੀ ਅਵਸਥਾ ਕਿੱਦਾਂ ਦੀ ਹੋ ਗਈ ਜੀ ਭਲਾ?
ਵਾਹਿਗੁਰੂ।
ਕਹਿੰਦੇ ਤੈਂ ਉਪਾਦ ਗਤ ਕੀਨੀ, ਤੁਹਾਡੀ ਅਵਸਥਾ ਉਪਾਦ ਗਤ ਬੜੀ ਮਹਾਨ ਹੋ ਗਈ। ਤੇ ਆਂਦੇ ਕੌਣ ਕਹਿੰਦੇ ਆ ਵਾਹਿਗੁਰੂ ਜੀ ਭਲਾ? ਕਹਿੰਦੇ ਵੱਡ ਭਾਗੀ ਹਰ, ਵੱਡਿਆਂ ਭਾਗਾਂ ਵਾਲੇ ਲੋਕ ਜਿਹੜੇ ਨਾ ਉਹ ਫਿਰ ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵੱਡ ਭਾਗੀ ਹਰ ਜਪਣਾ ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਆਖੋ ਵਾਹਿਗੁਰੂ ਸੋ ਅੱਜ ਬੜਾ ਮਹਾਨ ਦਿਨ ਹੈ।
ਵਾਹਿਗੁਰੂ।
ਸਿੰਘ ਸਾਹਿਬ ਤੁਹਾਨੂੰ ਸ਼ਬਦ ਨਾਲ ਜੋੜਨਗੇ, ਉਹ ਲੜੀ ਜਿੱਥੋਂ ਨਾ ਕੱਲ੍ਹ ਸੰਕੋਚੀ ਸੀ ਉੱਥੋਂ ਜੋੜਨਗੇ। ਤੇ ਮੈਂ ਬੇਨਤੀ ਕਰਦਾ ਕਿ ਦੋ ਕੁ ਮਿੰਟ ਸਾਨੂੰ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ ਨਾਲ ਜੋੜ ਕੇ ਜਾਣ, ਨਾਲ ਨਾਲ ਜੋੜਨ ਤੇ ਇਸ ਘਰ ਨੂੰ ਵਧਾਈਆਂ ਦੇਣ ਕਿ ਆਹ ਗੁਰੂ ਦੇ ਕੂਕਰਾਂ ਨੇ ਇਸ ਘਰ 'ਚ ਬਹਿ ਕੇ ਅਰਦਾਸ ਕੀਤੀ ਤੇ ਇਹਨਾਂ ਨੂੰ ਭਾਈ ਕਰਮਜੀਤ ਸਿੰਘ ਨੂੰ ਸੋਹਣੇ ਪੋਤਰੇ ਦੀ ਦਾਤ ਮਿਲੀ। ਅੱਜ ਉਹ ਪੋਤਰੇ ਦਾ ਦਿਨ ਜਨਮ ਦਿਨ ਮਨਾ ਰਹੇ ਨੇ। ਆਖੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਸਦਾ ਸੁਖਦਾਈ ਹਰ ਕੋ ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰ ਕੋ ਨਾਮ ਸਦਾ ਸੁਖਦਾਈ।
ਨਾਮ ਸਦਾ ਸੁਖਦਾਈ ਹਰ ਕੋ ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ।
ਜਾਂ ਕੋ ਸਿਮਰ ਅਜਾਮਲ ਉਦਰਿਓ, ਜਾਂ ਕੋ ਸਿਮਰ ਅਜਾਮਲ ਉਦਰਿਓ।
ਜਾਂ ਕੋ ਸਿਮਰ ਅਜਾਮਲ ਉਤਰਿਓ, ਜਾਂ ਕੋ ਸਿਮਰ ਅਜਾਮਲ ਉਤਰਿਓ।
ਗਨ ਕਾਹੂੰ ਗਤ ਪਾਈ, ਹਰ ਕੋ ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ।
ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ।
ਵਾਹਿਗੁਰੂ ਦਾ ਨਾਮ ਇੰਨੀਆਂ ਬਰਕਤਾਂ ਦਿੰਦਾ ਹੈ। ਮੈਂ ਜੀ ਆਇਆਂ ਕਹਿੰਦਾ, ਮੇਰਾ ਛੋਟਾ ਵੀਰ ਗੁਣ ਵਿੱਚ ਬਹੁਤ ਮਹਾਨ, ਉਮਰ 'ਚ ਮੇਥੋਂ ਛੋਟਾ, ਗਿਆਨੀ ਜਸਵਿੰਦਰ ਸਿੰਘ ਜੀ, ਜਿਨ੍ਹਾਂ ਦੀ ਤੰਦਰੁਸਤੀ ਵਾਸਤੇ ਤੁਸੀਂ ਅਕਸਰ ਹੀ ਅਰਦਾਸਾਂ ਕਰਦੇ ਹੋ ਕਿ ਇਹ ਸਾਡੇ ਸਟਾਰ ਨੇ, ਇਹ ਧਰਮ ਦੇ ਪ੍ਰਚਾਰਕ ਨੇ। ਇੱਕ ਧਰਮ ਦਾ ਪ੍ਰਚਾਰਕ ਹਜ਼ਾਰਾਂ ਧਰਮ ਦੇ ਬੂਟੇ ਲਾ ਸਕਦਾ। ਆਖੋ ਵਾਹਿਗੁਰੂ। ਤੇ ਗੁਰੂ ਅਮਰਦਾਸ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਕੋਟਾਨ ਕੋਟ ਮੁਬਾਰਕਾਂ ਤੇ ਕਰਮਜੀਤ ਸਿੰਘ ਤੇ ਮੇਰੀ ਭੈਣ ਨੂੰ ਪੋਤਰੇ ਦੀਆਂ ਕੋਟਾਨ ਕੋਟ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।